ਸਾਥੀਓ, ਤੁਸੀਂ ਹੈਡਿੰਗ ਪੜ੍ਹ ਹੀ ਲਿਆ ਹੋਣਾ ਕਿ ਸੋਹਣੇ ਪਿੰਡ ਦਾ ਗੰਦਾ ਸਿਸਟਮ। ਜੀ ਹਾਂ, ਸੱਚ ਹੀ ਸੋਹਣੇ ਪਿੰਡ ਦਾ ਗੰਦਾ ਸੀਵਰੇਜ ਸਿਸਟਮ ਹੈ। ਇਹ ਪਿੰਡ ਹੈ ਬਲਾਕ ਮਾਜਰੀ ਦਾ ਅਤੇ ਪੰਜਾਬ ਦਾ ਆਖਰੀ ਪਿੰਡ, ਜੋ ਸ਼ਿਵਾਲਿਕ ਦੀਆਂ ਖੂਬਸੂਰਤ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਪਿੰਡ ਮਿਰਜ਼ਾਪੁਰ। ਇੱਥੇ ਪੰਚਾਇਤ ਵਿਭਾਗ ਵੱਲੋਂ ਜਲਦੀ ਜਲਦੀ ਦੇ ਵਿੱਚ ਸੀਵਰੇਜ ਪਾ ਦਿੱਤੀ ਗਈ ਹੈ ਅਤੇ ਕਮਾਲ ਦੀ ਗੱਲ ਇਹ ਹੈ ਵੀ ਵਿਭਾਗ ਵੱਲੋਂ ਕੋਈ ਇਸ ਸੀਵਰੇਜ ਸਿਸਟਮ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਗਿਆ ਅਤੇ ਕੱਚਾ ਪੇਲਾ ਕੰਮ ਕੀਤਾ ਗਿਆ, ਜਦ ਕਿ ਪਿੰਡ ਵਾਸੀਆਂ ਦਾ ਦੋਸ਼ ਹੈ ਵੀ ਬੇਸ਼ੱਕ ਪੰਚਾਇਤਾਂ ਭੰਗ ਹੋ ਗਈਆਂ ਅਤੇ ਇਹਦਾ ਜਿਹੜਾ ਸਾਰਾ ਹੁਣ ਪ੍ਰਬੰਧ ਉਹ ਸੈਕਟਰੀਆਂ ਦੇ ਕੋਲ ਹੈ, ਪੰਚਾਇਤ ਵਿਭਾਗ ਦੇ ਅਫਸਰਾਂ ਦੇ ਕੋਲ ਹੈ ਅਤੇ ਉਹਨਾਂ ਨੇ ਸਾਰਾ ਕੁਝ ਦੇਖਣਾ। ਪਰ ਬੜੀ ਸਮੱਸਿਆ ਪਿੰਡ ਵਾਸੀਆਂ ਨੂੰ ਆ ਰਹੀ ਹੈ, ਕਿਉਂਕਿ ਉਹਦੇ ਜਿਹੜੇ ਪਾਈਪ ਨੇ ਅਤੇ ਉਹ ਹਵਾ ਦੇ ਵਿੱਚ ਲਮਕਦੇ ਨੇ। ਸਭ ਤੋਂ ਵੱਡੀ ਜਿਹੜੀ ਹੈਰਾਨਗੀ ਦੀ ਗੱਲ ਹੈ ਇੱਥੇ, ਜਿਹੜੀ ਸ਼ਰਮ ਦੀ ਗੱਲ ਵੀ ਕਹਿ ਸਕਦੇ ਹਾਂ, ਹੈਰਾਨਗੀ ਦੀ ਗੱਲ ਵੀ ਕਹਿ ਸਕਦੇ ਹਾਂ ਕਿ ਇੱਥੇ ਜਿਹੜੇ ਸੀਵਰੇਜ ਦੇ ਪਾਈਪ ਨੇ ਉਹ ਬਜਾਏ ਸੀਮਿੰਟ ਦੇ ਵਿੱਚ ਦੱਬਣ ਦੇ ਬਜਾਏ, ਮਿੱਟੀ ਦੇ ਵਿੱਚ ਦੱਬਣ ਦੀ ਬਜਾਏ ਸੁਬੜਿਆਂ ਨਾਲ, ਰੱਸੀਆਂ ਦੇ ਨਾਲ ਬੰਨੇ ਹੋਏ ਨੇ, ਜਿਹਨੂੰ ਸਰਕੜੇ ਦੇ ਸੁਬੜੇ ਕਹਿੰਦੇ ਨੇ। ਉਹਨਾਂ ਦੇ ਨਾਲ ਤੁਸੀਂ ਵੀਡੀਓ ਦੇ ਵਿੱਚ ਵੀ ਦੇਖੋਗੇ ਵੀ ਕਿਵੇਂ ਸੁਬੜਿਆਂ ਦੇ ਨਾਲ ਸੀਵਰੇਜ ਦੇ ਇਹ ਪਾਈਪ ਬੰਨੇ ਹੋਏ ਨੇ। ਅਤੇ ਤਾਂ ਇੰਨੇ ਕੁ ਸ਼ੁਕਰ ਹੈ ਵੀ ਹਜੇ ਟੁੱਟੇ ਨਹੀਂ, ਕੋਈ ਗੱਡੀ ਉੱਪਰ ਦੀ, ਟਰਾਲੀ, ਟਰੈਕਟਰ, ਕੋਈ ਹੋਰ ਭਾਰੀ ਵਾਹਨ ਨਹੀਂ ਲੰਘਿਆ ਅਤੇ ਇਹ ਬਚੇ ਹੋਏ ਨੇ। ਪਰ ਵੀ ਬੜੀ ਹੈਰਾਨੀ ਦੀ ਗੱਲ ਹੈ ਵੀ ਇੱਕ ਪਾਸੇ ਤਾਂ ਪੰਜਾਬ ਸਰਕਾਰ ਰੰਗਲਾ ਪੰਜਾਬ ਬਣਾਉਣ ਨੂੰ ਤੁਲੀ ਹੋਈ ਹੈ। ਇਹ ਤੁਸੀਂ ਦੇਖੋ ਵੀ ਬਿਲਕੁਲ ਸੁਬੜਿਆਂ ਦੇ ਨਾਲ ਪਾਈਪਲਾਈਨ ਨੂੰ ਬੰਨ੍ਹਿਆ ਗਿਆ ਅਤੇ ਜਿਹੜਾ ਸੀਵਰੇਜ ਦੇ ਪਾਈਪ ਨੇ ਉਹ ਸੁਬੜਿਆਂ ਦੇ ਨਾਲ ਬੰਨੇ ਗਏ। ਤੁਸੀਂ ਵੀਡੀਓ ਦੇ ਵਿੱਚ ਦੇਖ ਪਾ ਰਹੇ ਹੋ। ਇਹ ਤੁਹਾਨੂੰ ਤਾਜ਼ਾ ਤਸਵੀਰ, ਬਿਲਕੁਲ ਤਾਜ਼ਾ ਤਸਵੀਰ, ਪਿੰਡ ਮਿਰਜ਼ਾਪੁਰ, ਬਲਾਕ ਮਾਜਰੀ, ਜ਼ਿਲ੍ਹਾ ਮੋਹਾਲੀ, ਹਲਕਾ ਵਿਧਾਨ ਸਭਾ ਹਲਕਾ ਖਰੜ ਦਾ ਪਿੰਡ ਹੈ ਮਿਰਜ਼ਾਪੁਰ। ਅਤੇ ਇਹ ਲਗਭਗ ਫਰਵਰੀ ਮਾਰਚ ਦੇ ਵਿੱਚ ਇਹ ਪਾਈਪ ਲਾਈਨ ਪਾਈ ਗਈ ਸੀ, ਪਰ ਹਜੇ ਤੱਕ ਇਹ ਪਾਈਪਲਾਈਨ ਹਵਾ ਦੇ ਵਿੱਚ ਹੀ ਹੈ, ਧਰਤੀ ਦੇ ਉੱਪਰ ਹੀ ਹੈ। ਅਤੇ ਤੁਸੀਂ ਦੇਖ ਲਓ ਵੀ ਪਹਿਲਾਂ ਹੀ ਹੋਰ ਸਮੱਸਿਆ ਦੇ ਨਾਲ ਦਿੱਕਤ ਆਉਂਦੀਆਂ ਨੇ ਪਿੰਡਾਂ ਦੇ ਵਿੱਚ, ਕਈ ਸਮੱਸਿਆਵਾਂ ਨੇ ਹੋਰ। ਅਤੇ ਇਸ ਸੰਬੰਧੀ ਮੇਰੀ ਪੰਚਾਇਤ ਸੈਕਟਰੀ ਦੇ ਨਾਲ ਵੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਵੀ ਜਲਦੀ ਜਲਦੀ ਦੇ ਵਿੱਚ ਇਹ ਪਾਇਆ ਗਿਆ ਹੈ ਜੀ ਅਤੇ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਇਹਨੂੰ ਮੁਕੰਮਲ ਕਰਾਂਗੇ। ਪਰ ਪਿੰਡ ਵਾਸੀ ਇਸ ਨੂੰ ਲੈ ਕੇ ਜ਼ਰੂਰ ਚਿੰਤਾ ਦੇ ਵਿੱਚ ਨੇ। ਦੇਖਦੇ ਹਾਂ ਵੀ ਹੁਣ ਅਫਸਰ ਕੀ ਛੇਤੀ ਕਦਮ ਚੱਕਦੇ ਨੇ ਅਤੇ ਕਿਤੇ ਇਹ ਤਾਂ ਨਹੀਂ ਹੈ ਵੀ ਅਫਸਰ ਹੈ ਜਿਹੜੇ ਸੰਬੰਧਿਤ ਅਫਸਰ ਨੇ ਕਿਤੇ ਸਰਕਾਰ ਦੀ ਬੇਇੱਜ਼ਤੀ ਕਰਾਉਂਦੇ ਨੇ, ਸਰਕਾਰ ਦੀ ਨਿੰਦਿਆ ਕਰਾ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਸੁਬੜਿਆਂ ਦੇ ਨਾਲ ਸੀਵਰੇਜ ਦੇ ਪਾਈਪਾਂ ਨੂੰ ਬੰਨ੍ਹਿਆ ਹੋਇਆ। ਪਿੰਡ ਮਿਰਜ਼ਾਪੁਰ ਦਾ ਤਾਜ਼ਾ ਹਾਲਾਤ, ਬਲਾਕ ਮਾਜਰੀ, ਜ਼ਿਲ੍ਹਾ ਮੋਹਾਲੀ। ਇਹ ਦੇਖ ਸਕਦੇ ਹੋ ਖਾਸ ਰਿਪੋਰਟ।